ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਦੀਪਕ ਭਾਰਦਵਾਜ ਜੀ।
ਭਾਰਦਵਾਜ ਜੀ, ਕੀ ਮਾਮਲਾ ਹੋਇਆ ਕਿ ਚੋਰੀ ਦਾ ਮਾਮਲਾ ਹੈ?
ਭਾਜੀ, ਅਸੀਂ ਨਾ 12-1 ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ, ਮੈਂ ਤੇ ਮੇਰਾ ਬੇਟਾ, ਤੇ ਅਸੀਂ ਦੁਕਾਨ ਨੂੰ ਜਿੱਦਾਂ ਅੱਗੇ ਵੀ ਬਾਹਰ ਸ਼ੀਸ਼ੇ ਵਾਲਾ ਜਿੰਦੇ ਲਾ ਕੇ ਬੰਦ ਕਰ ਜਾਈਦੀ ਹੈ, ਸ਼ੀਸ਼ੇ ਬੰਦ ਕਰ ਗਏ। ਤਾਂ ਮੇਰਾ ਚੈੱਕਅਪ ਹੋਣਾ ਸੀ ਡੀਐਮਸੀ, ਉੱਥੇ ਚੈੱਕਅਪ ਕਰਾਉਣ ਗਏ ਸੀ। ਤਾਂ ਜਦ ਅਸੀਂ ਮੁੜ ਕੇ ਆਏ ਆ, ਹੁਣ ਥੋੜ੍ਹੀ ਦੇਰ ਹੋਈ ਆ, ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਦੇ ਲੋਕ ਲੂਕ ਟੁੱਟੇ ਹੋਏ ਸਾਰੇ। ਅਸੀਂ ਅੰਦਰ ਵੜ ਕੇ ਦੇਖਿਆ, ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਾਇਬ ਆ, ਮੰਦਰ 'ਚ ਵੀ ਪੈਸੇ ਸੀ, ਉਹ ਵੀ ਗਾਇਬ ਆ। ਇੱਕ ਥੱਲੇ ਗੋਲਕ ਬੱਚਿਆਂ ਨੇ ਲਾਈ ਸੀ, ਉਹ 'ਚ ਵੀ 8-10 ਹਜ਼ਾਰ ਰੁਪਈਆ ਸੀਗਾ, ਉਹ ਵੀ ਗਾਇਬ ਆ ਗੋਲਕ। ਤੇ ਇੱਕ ਉਹ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਉਹ ਚੈੱਕ ਬੁੱਕਾਂ ਦਾ ਬੈਗ ਆ, ਉਹਦੇ ਵਿੱਚੋਂ ਮੇਰੀ ਵਹੁਟੀ ਦੇ, ਨੂੰਹ ਮੇਰੀ ਦੇ ਚੈੱਕਾਂ ਵਾਲੀ ਚੈੱਕ ਬੁੱਕ ਜਿਹਦੇ ਤੇ ਸਾਈਨ ਕੀਤੇ ਹੋਏ ਸੀਗੇ, ਉਹ ਵਹੁਟੀ ਬਾਹਰ ਗਈ ਆ, ਅਸੀਂ ਸਾਈਨ ਕਰਾ ਲਏ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ। ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ, ਉਹੀ ਚੈੱਕ ਬੁੱਕ ਚਲੀ ਗਈ ਆ।
ਪੈਸੇ ਕਿੰਨੇ ਕੁ ਗਏ ਲੱਗਦੇ?
ਡੀਵੀਆਰ ਪੁੱਟ ਕੇ ਲੈ ਗਏ ਜੀ।
ਅੱਛਾ, ਡੀਵੀਆਰ ਪੁੱਟ ਕੇ ਲੈ ਗਏ।
ਡੀਵੀਆਰ ਵੀ ਪੁੱਟ ਕੇ ਲੈ ਗਏ ਜੀ ਸਾਡਾ।
ਤੇ ਸ਼ਟਰ ਚੱਕਿਆ ਹੋਇਆ ਸੀ ਆਪਣਾ, ਸ਼ੀਸ਼ੇ ਵਾਲਾ ਲੋਕ
ਹਾਂਜੀ, ਸ਼ਟਰ ਚੱਕਿਆ। ਅੱਗੇ ਵੀ ਜਾਈਦਾ, ਘਰ ਚਲ ਗਏ, ਰੋਟੀ ਖਾਣ ਜਾਈਦਾ ਜਾਂ ਕਿਤੇ ਬਾਜ਼ਾਰ ਜਾਈਦਾ, ਸ਼ੀਸ਼ੇ ਦਾ ਲੋਕ ਲਾ ਕੇ ਜਾਈਦੇ ਸਾਰੇ।
ਹੈ ਵੀ ਕਿਹੜੀ ਕਿਹੜੀ ਦੁਕਾਨ ਹੈ ਤੁਹਾਡੀ, ਕਿਸ ਰੋਡ ਤੇ ਆ?
ਸਾਡੀ ਭਾਣੋਕੀ ਰੋਡ ਵੀ ਇਹਨੂੰ ਕਹਿੰਦੇ, ਰਾਜਾ ਗਾਰਡਨ ਕਹਿੰਦੇ ਆ, ਗੇਟ ਤੋਂ, ਹਦੀਆਬਾਦ ਦਾ ਗੇਟ ਤੋਂ।
ਕੀ ਨਾਮ?
ਪਾਰਸ ਪੈਟ ਸ਼ਾਪ ਮੇਰੀ ਦੁਕਾਨ ਦਾ ਨਾਂ ਹੈ ਜੀ। ਪੈਟ ਦੀ ਦੁਕਾਨ ਹੈ, ਫੀਡ ਦੀ, ਐਕਸੈਸਰੀ, ਫੀਡ।
ਕੋਈ ਹੋਰ ਸਮਾਨ ਵੀ ਚੋਰੀ ਹੋਇਆ?
ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ। ਗੱਲਾ ਭੰਨਿਆ, ਗੱਲੇ ਤੇ ਕੱਢ ਗਿਆ ਗੱਲੇ ਥੱਲਿਓਂ, ਤੇ ਮੰਦਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ੍ਹ ਕੇ ਰੱਖੀਦੇ ਸੀ, ਉਹ ਵੀ ਇਕੱਠੇ ਸੀਗੇ, 3-4 ਸਾਲ ਦੇ ਇਕੱਠੇ ਕੀਤੇ ਸੀ ਅਸੀਂ, ਇਕੱਠੇ ਚੜ੍ਹਾਈਦੇ ਆ ਉਹ, ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਲੈ ਗਏ ਸਾਰੇ ਤੇ ਡੀਵੀਆਰ ਲੈ ਗਏ।
ਉਹ ਤੇ ਕਾਫੀ ਪੈਸੇ ਹੋਣਗੇ ਇਸ ਮਤਲਬ ਜਿਸ
ਹਾਂਜੀ, ਉਹ ਪੈਸੇ ਸੀਗੇ ਜੀ ਘੱਟੋ ਘੱਟ 10-12 ਹਜ਼ਾਰ ਰੁਪਈਆ ਉਹ ਸੀਗਾ ਜੀ।
ਅੱਛਾ, ਤੇ ਉੱਦਾਂ ਹੋਰ ਆਪਣੇ
ਅਸੀਂ ਉਹ ਕਿਹਾ ਸੀ ਵੀ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼ਿਵਰਾਤਰੀ ਦੇ, ਤੇ ਉਹ ਸ਼ਿਵਰਾਤਰੀ ਦੇ ਹੀ ਖਰਚੀਦੇ।
ਜਿਹੜੇ ਦੁਕਾਨ ਦੇ ਪੈਸੇ ਉਹ ਵੀ ਗਏ ਨੇ?
ਦੁਕਾਨ ਦੇ ਪੈਸੇ 10, 12, 13 ਹਜ਼ਾਰ ਰੁਪਈਆ ਦੁਕਾਨ ਦਾ ਸੀ ਜੀ, ਵਿੱਚ 10 ਦੀਆਂ 20 ਦੀਆਂ ਪਰਚੀਆਂ ਸੀ ਜੀ। ਉਹ ਅਸੀਂ ਜਿੱਦਾਂ ਹਨੂੰਮਾਨਗੜ੍ਹੀ ਮੰਦਿਰ 'ਚ ਮੈਂ ਕਮੇਟੀ ਮੈਂਬਰ ਵੀ ਆ, ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਆਈ ਦੀਆਂ ਆ, ਦੁਕਾਨ ਤੇ ਸਾਡੇ ਪਰਚੀਆਂ ਲਿਆਓ, ਤਿੰਨ ਚਾਰ ਕਾਪੀਆਂ ਉਹ ਸੀ, ਬਾਕੀ 50-50 ਦੇ 100-100 ਦੀ ਜਿੱਦਾਂ ਪਰਚੀਆਂ ਆਉਂਦੀਆਂ, ਉਹ ਸੀਗੇ ਜੀ, ਸਾਰੇ ਪੈਸੇ ਸੀ। ਇੱਕ ਗੋਲਕ ਸੀ, ਗੋਲਕ 'ਚ ਪੈਸੇ।
ਮਤਲਬ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ, ਹਾਂਜੀ, ਘੱਟੋ ਘੱਟ 20-25 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸਰ, ਜਲਦੀ ਜਲਦੀ ਇਹ ਚੋਰ ਲੱਭੇ ਜਾਣ, ਜਿਹੜੇ ਸਮੈਕੀ ਆ ਜਾਂ ਚੋਰ ਆ, ਜਿਹੜੇ ਵੀ ਹੈਗੇ ਆ, ਇਹ ਤਾਂ ਪੁਲਿਸ ਨੇ ਲੱਭਣੇ ਆ, ਤੇ ਪੁਲਿਸ ਇਹ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਏ ਜਾਣ।